NIA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੇਰਾ ਨਾਮ ਹਰਪਿੰਦਰ ਜਲਾਲ ਹੈ।
ਕੀ ਮਾਮਲਾ ਹੋਇਆ ਜੀ ਤੁਹਾਡੇ?
ਮਾਮਲਾ ਇਹ ਹੈ ਵੀ ਅੱਜ ਤੜਕੇ 5 ਵਜੇ NIA ਦੀ ਰੇਡ ਪਈ ਆਪਣੇ। NIA ਦੀ ਰੇਡ ਹੈ ਲਖਨਊ ਤੋਂ, ਮਤਲਬ ਲਖਨਊ ਦਾ ਕੋਈ 23 ਦਾ ਕੇਸ ਹੈ, ਉਹ ਇਹਨਾਂ ਨੇ ਇਹ ਕਹਿ ਰਹੇ ਸੀ ਜਾਣੀ ਦੀ ਉੱਥੇ ਕਿਸੇ ਮਤਲਬ ਕੇਸ 'ਚ ਕੋਈ ਜ਼ਿਕਰ ਆਇਆ ਜਾਣੀ ਦੀ, ਜਿਸ ਕਰਕੇ ਜਾਣੀ ਦੀ ਇਹਨਾਂ ਨੇ ਆ ਕੇ ਰੇਡ ਕੀਤੀ ਸੀ। ਉੱਥੋਂ ਕੋਰਟ ਦੇ ਵਾਰੰਟ ਸੀਗੇ, ਸਰਚ ਵਾਰੰਟ ਘਰ ਦੇ, ਅਰੈਸਟ ਵਾਰੰਟ ਨਹੀਂ ਸੀ, ਸਰਚ ਵਾਰੰਟ ਸੀ। ਉਹਨਾਂ ਨੇ ਆਪਣੇ ਘਰ ਦੀ ਤਲਾਸ਼ੀ ਲਈ ਹੈ। ਤਲਾਸ਼ੀ ਦੌਰਾਨ ਉਹਨਾਂ ਨੂੰ ਜਾਣੀ ਦੀ ਜਿਹੜੇ ਸਾਡੇ ਘਰ ਦੇ ਵਿੱਚ ਕੋਈ ਮਤਲਬ ਅਲੱਗ-ਅਲੱਗ ਜਿਹੜੀਆਂ ਮਾਸ ਸੰਗਠਨ ਨੇ, ਉਹਨਾਂ ਦਾ ਕੋਈ ਪੈਂਫਲੇਟ, ਲੀਫਲੈਟ, ਕੋਈ ਹੋਰ ਇਸ ਟਾਈਪ ਦਾ ਜਿਹੜਾ ਹੈਗਾ ਬੁੱਕਲੈਟ, ਮਤਲਬ ਉਹ ਇਕੱਠੇ ਕਰਕੇ ਲੈ ਕੇ ਗਏ ਨੇ। 29 ਦੇ ਕਰੀਬ ਉਹ ਹੈਗੀਆਂ। ਮੇਰਾ ਮੋਬਾਈਲ ਲੈ ਕੇ ਗਏ ਨੇ। ਤੇ ਸਾਡੇ ਜਾਣੀ ਦੀ ਜੇ ਕਹਿਣਾ ਹੋਵੇ ਤਿੰਨ ਚਾਰ, ਚਾਰ ਪੰਜ ਦੇ ਕਰੀਬ ਪੈਨ ਡਰਾਈਵ ਲੈ ਕੇ ਗਏ ਨੇ। ਮਤਲਬ ਇਹ ਚੀਜ਼ਾਂ ਇੱਥੋਂ ਉਹ ਕਰਕੇ ਲੈ ਕੇ ਗਏ ਨੇ, ਜਿਹਦੇ 'ਚ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਹੈਗੀ। ਮਤਲਬ ਜਿਹੜੀ ਹੈਗੀ ਹੈ ਇੱਥੋਂ ਆਪਣੇ ਘਰੋਂ ਉਹਨਾਂ ਨੂੰ ਮਿਲੀ ਹੋਵੇ, ਕੋਈ ਅਸਲਾ ਮਿਲਿਆ ਹੋਵੇ, ਇਹ ਕੋਈ ਮਾਮਲਾ ਨਹੀਂ ਹੈ। ਜਿਹਦੇ ਕਰਕੇ ਜਾਣੀ ਦੀ ਇਹਨਾਂ ਨੇ ਜਾਣੀ ਦੀ ਅਸਲ 'ਚ ਜਿਹੜੇ ਸਰਚ ਵਾਰੰਟ ਨੇ, ਇਹ ਇੱਕ ਨਵਾਂ ਕੇਸ ਪਲਾਂਟ ਕਰਨ ਦੀ ਖਾਤਰ ਇਹ ਇਹਨਾਂ ਦੀ ਐਕਸਰਸਾਈਜ਼ ਹੈ, ਜਿਹੜੀ ਮੈਂ ਸਮਝਦਾ ਜਾਣੀ ਦੀ। ਮਤਲਬ ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਜਾਣੀ ਦੀ ਦਿੱਲੀ ਅੰਦੋਲਨ ਚੱਲਿਆ, ਇੱਕ ਵੱਡੀ ਮੂਵਮੈਂਟ ਚੱਲੀ, ਹੁਣ ਆ ਸ਼ੰਭੂ ਔਰ ਤੇ ਜਿਹੜੀ ਮੋਦੀ ਗੌਰਮੈਂਟ ਹੈ, ਮੋਦੀ ਗੌਰਮੈਂਟ ਲਗਾਤਾਰ ਹਾਰੀ ਹੈ, ਪੰਜਾਬ 'ਚੋਂ ਵੀ, ਹਰਿਆਣਾ 'ਚ ਵੀ। ਇਹ ਇੱਕ ਜਾਣੀ ਦੀ ਇਹ ਇੱਕ ਇਹੋ ਜਿਹੀ ਉਹ ਬਣ ਰਹੀ ਹੈ ਇੱਧਰ ਮੂਵਮੈਂਟ ਜਾਣੀ ਦੀ, ਜਿਹਦੇ ਕਰਕੇ ਜਾਣੀ ਦੀ ਉਹਨਾਂ ਨੂੰ ਇਹ ਹੈਗਾ ਵੀ ਜਿਹੜੇ ਵਿਅਕਤੀ ਮੇਨ ਉਹ ਹੈਗੇ ਨੇ, ਇਹਨਾਂ ਚੀਜ਼ਾਂ ਨੂੰ ਲੀਡ ਕਰ ਸਕਦੇ ਨੇ ਜਾਣੀ ਦੀ, ਉਹਨਾਂ ਨੂੰ ਉਹ ਟਾਰਗੇਟ ਕਰ ਰਹੇ ਨੇ, ਪਲਾਂਟ ਪਹਿਲਾਂ ਹੀ ਉਹ ਕਰ ਰਹੇ ਨੇ, ਜਿਸ ਕਰਕੇ ਜਾਣੀ ਦੀ ਮੋਦੀ ਗੌਰਮੈਂਟ ਇਸ ਔਸਤੇ ਹੈ। ਤੇ NIA ਇੱਕ ਇਹੋ ਜਿਹਾ ਇਹਨਾਂ ਨੇ ਥਾਣਾ ਬਣਾ ਲਿਆ ਸੈਂਟਰ ਲੈਵਲ ਤੇ, ਜਿਹਦੇ ਕਰਕੇ ਜਾਣੀ ਦੀ ਜਿੱਥੇ ਵੀ ਇਹਨਾਂ ਨੂੰ ਇਹ ਲੱਗਦਾ ਵੀ ਸਾਡਾ ਵਿਰੋਧੀ ਕੋਈ ਬੈਠਾ ਜਾਣੀ ਦੀ, ਉਹਨੂੰ ਟਾਰਗੇਟ ਕਰਨ ਲਈ ਲੋਕਲ ਪੁਲਿਸ ਨੂੰ ਵੀ ਬਾਈਪਾਸ ਕਰਕੇ ਸਿੱਧੀ ਰੇਡ ਠੋਕਦੇ ਨੇ। ਉਹ ਕੋਈ ਵੀ ਬਹਾਨਾ ਘੜਦੇ ਨੇ। ਉਹ ਇੱਥੇ ਆਪਣੇ ਲਖਨਊ ਵਾਲਾ ਘੜ ਲਿਆ, ਮਤਲਬ ਕੋਈ ਹੋਰ ਘੜ ਸਕਦੇ ਨੇ। ਜਿਵੇਂ ਭੀਮਾ ਕੋਰੇਗਾਉਂ ਦੇ ਵਿੱਚ ਜਿਹੜਾ ਕੇਸ ਸੀਗਾ, ਉਹਦੇ ਤੇ ਜਿਹੜਾ ਵੀ ਜਿੱਥੋਂ ਕੋਈ ਮਿਲਿਆ ਜਾਣੀ ਦੀ, ਅਸਲ 'ਚ ਇਹ ਇਸ ਤਰ੍ਹਾਂ ਦਾ ਕੇਸ ਪਲਾਂਟ ਕਰਦੇ ਨੇ। ਉਹਦੇ 'ਚੋਂ ਜਾਣੀ ਦੀ ਜਿਹੜਾ ਹੈਗਾ ਜਾਣੀ ਦੀ ਮਤਲਬ ਜੇ ਕੋਈ ਉਹਨਾਂ ਨੂੰ ਮਾੜਾ ਮੋਟਾ ਮਿਲਦਾ ਜਾਣੀ ਦੀ, ਉਹਨੂੰ ਉਹ ਕਰਕੇ ਜਾਣੀ ਦੀ ਤੇ ਜੇ ਨਾ ਵੀ ਮਿਲੇ ਤਾਂ ਉਹ ਖੁਦ ਵੀ ਜਾਣੀ ਦੀ ਇਹ ਪਿਛਲੇ ਕੇਸਾਂ ਦੇ ਵਿੱਚ ਹੋਇਆ ਵੀ ਖੁਦ ਉਹ ਕੰਪਿਊਟਰਾਂ ਦੇ ਵਿੱਚ, ਹੋਰ ਦੇ ਵਿੱਚ ਚੀਜ਼ਾਂ ਮਤਲਬ ਇੰਜੈਕਟ ਕਰ ਦਿੰਦੇ ਨੇ।
ਪਹਿਲਾਂ ਕੋਈ ਮਾਮਲਾ ਦਰਜ ਹੈ ਤੁਹਾਡੇ ਤੇ?
ਮੇਰੇ ਤੇ ਯੂਏਪੀਏ ਦਾ ਕੇਸ ਬਣਿਆ ਸੀ 11 ਦੇ ਵਿੱਚ, ਉਹ 'ਚੋਂ ਮੈਂ ਬਰੀ ਹੋ ਚੁੱਕਿਆ, ਯੂਏਪੀਏ ਖਾਰਜ ਹੋ ਚੁੱਕੀ ਹੈ ਜਾਣੀ ਦੀ। ਮਤਲਬ ਅਸਲਾ ਮੇਰੇ ਤੇ ਇਹਨਾਂ ਨੇ ਪਾਇਆ ਸੀ, ਉਹਦੇ ਤੇ ਮੇਰੇ ਮਤਲਬ ਜੇਕਰ ਮੈਨੂੰ ਸਜ਼ਾ ਹੋ ਗਈ ਸੀ 3 ਸਾਲ ਦੀ, ਉਹ ਸਜ਼ਾ ਤਹਿਤ ਜਾਣੀ ਦੀ ਮੈਂ ਹੁਣ ਜਿਹੜਾ ਹੈਗਾ ਜਾਣੀ ਦੀ ਮਤਲਬ ਬੇਲ ਤੇ ਹਾਂ, ਤੇ ਮੇਰਾ ਜਿਹੜਾ ਕੇਸ ਹੈ ਉਹ ਹਾਈ ਕੋਰਟ 'ਚ ਪੈਂਡਿੰਗ ਹੈ, ਜਾਣੀ ਦੀ ਮੇਰੀ ਅਪੀਲ ਕੀਤੀ ਹੋਈ ਹੈ।
ਤੁਸੀਂ ਕਿਹੜੀ ਜਥੇਬੰਦੀ 'ਚ ਕੰਮ ਕਰਦੇ ਹੋ?
ਜਥੇਬੰਦੀ ਦਾ ਅਸਲ 'ਚ ਮੈਂ ਮੈਗਜ਼ੀਨ ਦਾ ਐਡੀਟਰ ਰਿਹਾ ਜਾਣੀ ਦੀ। ਮਤਲਬ ਮੇਰੀ ਵਾਈਫ ਹੈ ਜਿਹੜੀ, ਮੈਂ ਵੀ ਜਾਣੀ ਦੀ ਕਿਸਾਨ ਯੂਨੀਅਨ ਦੇ ਵਿੱਚ ਜਾਂ ਜਿਹੜੀਆਂ ਇਸ ਟਾਈਪ ਦੀਆਂ ਹੋਰ ਆਰਗੇਨਾਈਜੇਸ਼ਨਾਂ ਨੇ ਉਹਨਾਂ ਦੇ ਵਿੱਚ ਹੀ ਲਗਾਤਾਰ ਜਾਂਦੇ ਰਹਿੰਦੇ।
ਸਵਾਲ ਜਵਾਬ ਕੀਤੇ ਜੀ ਉਹਨਾਂ ਨੇ?
ਹਾਂਜੀ।
ਤੁਹਾਨੂੰ ਸਵਾਲ ਜਵਾਬ ਕੀ?
ਸਵਾਲ ਜਵਾਬ ਵਾਲਾ ਕੋਈ ਹੋਇਆ ਨਹੀਂ ਜਾਣੀ ਹੈ। ਉਹਨਾਂ ਨੇ ਸਰਚ ਕੀਤੀ ਆ, ਉਹਨਾਂ ਨੇ ਮਤਲਬ ਇਸ ਟਾਈਪ ਦਾ ਉਹ ਕੀਤਾ ਜਾਣੀ ਦੀ, ਉਹਦੇ ਕੋਈ ਮੇਰੇ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ ਕੋਈ ਜਾਣੀ ਦੀ, ਜਾਂ ਆਪਾਂ ਕੋਈ ਉਹ ਕੀਤਾ ਹੋਵੇ, ਇਹ ਜਿਹਾ ਕੋਈ ਉਹਦੇ 'ਚ ਕੋਈ ਨਹੀਂ ਹੈਗਾ ਜਾਣੀ ਦੀ।
ਮਾਮਲਾ ਜਿਸ ਤਰ੍ਹਾਂ ਯੂਪੀਏ ਦਾ ਮਾਮਲਾ
ਹੁਣ ਜਾਣੀ ਅਸਲ 'ਚ ਇਹ ਹੈ ਵੀ ਉਹਦੇ ਤਹਿਤ ਜਿਹੜਾ ਯੂਏਪੀਏ ਦੇ ਕੇਸ ਤਹਿਤ ਜਾਣੀ ਦੀ ਹੁਣ ਵੀ ਉੱਥੇ ਵੀ ਕੋਈ ਜਿਹੜਾ ਕੇਸ ਕਹਿੰਦੇ ਨੇ, ਉਹ ਵੀ ਯੂਏਪੀਏ ਦਾ ਕੇਸ ਹੈ। 121, 120 ਬੀ ਇਸ ਟਾਈਪ ਦੀਆਂ ਧਾਰਾਵਾਂ ਤਹਿਤ ਜਾਣੀ ਦੀ ਇਹ ਸਰਚ ਵਾਰੰਟ ਆਏ ਸੀ।
ਕੀ ਲੈ ਕੇ ਕੀ
ਹੁਣ ਵੀ ਯੂਏਪੀਏ ਵਾਲਾ ਕੇਸ ਉਹਦੇ ਵਿੱਚ ਹੈਗਾ ਇਨਵੋਲਵ। ਮਤਲਬ ਇਹ ਇੱਕ ਜਾਣੀ ਦੀ ਇੱਕ ਤਰ੍ਹਾਂ ਦਾ ਨਵਾਂ ਕੇਸ ਜਿਹੜਾ ਪਲਾਂਟ ਕਰਨ ਦੀ ਯੋਜਨਾ, ਮੈਂ ਇਹ ਸਮਝਦਾ ਮੰਨਦਾ।
ਰੇਡ ਕਰੀ ਗਈ ਹੈ ਤੇ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਕੱਢਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਮਾਰਨਿੰਗ ਜਿਹੜੀ ਹੈਗੀ ਹੈ ਇੱਥੇ ਸਿਟੀ ਰਾਮਪੁਰੇ ਦੇ ਏਰੀਏ ਦੇ ਵਿੱਚ ਇੱਕ NIA ਦੀ ਟੀਮ ਵੱਲੋਂ ਜਿਹੜੀ ਹੈਗੀ ਰੇਡ ਕੀਤੀ ਗਈ ਸੀ। ਇਹਦੇ ਵਿੱਚ ਮੌਕੇ ਦੇ ਉੱਪਰ ਉਹਨਾਂ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਹੈ, ਜਿਹੜੀ ਪੇਪਰ ਦੀ ਕਾਰਵਾਈ ਸੀਗੀ, ਉਹ ਆਪਣੀ ਕੀਤੀ ਗਈ ਹੈ। ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਹੈਗੇ ਸੀਗੇ ਇਸ ਬਾਣੇ ਇੱਥੇ ਆਏ ਸੀਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿਹੜਾ ਹੈਗਾ ਅਸੀਂ ਆਪਣੀ ਬਠਿੰਡਾ ਪੁਲਿਸ ਵੱਲੋਂ ਸਾਡੇ ਲਾਅ ਐਂਡ ਆਰਡਰ ਨੂੰ ਬਹਾਲ ਰੱਖਣ ਲਈ ਸਾਡੇ ਵੱਲੋਂ ਫੋਰਸਸ ਡਿਪਲੋਏ ਕੀਤੀ ਗਈ ਸੀਗੀ। ਸਰ, ਹੁਣ ਜਿਹੜੀ ਆਪਣੀ NIA ਦੀ ਟੀਮ ਹੈਗੀ, ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇੱਥੋਂ ਜਾ ਚੁੱਕੇ ਨੇ ਤੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਉਹਨੂੰ ਪੀਸਫੁਲ ਰੱਖਿਆ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਮੌਕਾ ਪਰ ਆ ਕੇ ਐਮੀਕੇਬਲੀ ਜਿਹੜਾ ਹੈਗਾ ਰਿਜ਼ੋਲਵ ਕਰ ਲਿਆ ਗਿਆ।
ਸਰ, ਕਿੰਨੇ ਵਜੇ ਆਏ ਸੀਗੇ ਇਹ? ਜੇ ਗੱਲ ਕੀਤੀ ਜਾਵੇ ਤੇ ਕਿਸਾਨਾਂ ਨੇ ਇੱਥੇ ਵਿਰੋਧ ਵੀ ਕੀਤਾ ਹੈਗਾ, ਕੋਈ ਸ਼ਿਕਾਇਤ ਵਗੈਰਾ ਦਿੱਤੀ ਗਈ ਉਹਨਾਂ ਨੂੰ?
ਆ ਦੇਖੋ, ਮਾਰਨਿੰਗ ਸ਼ਾਇਦ 5, 5:30 ਦੇ ਕਰੀਬ ਜਿਹੜੀ ਹੈਗੀ ਰੇਡ ਜਿਹੜੀ ਹੈਗੀ ਸੀ ਹੋਈ ਸੀਗੀ। ਉਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ, ਪੇਪਰ ਵਰਕ ਸੀਗਾ, ਉਹ ਉਹਨਾਂ ਨੇ ਆਪਣਾ ਇੱਥੇ ਕੀਤਾ ਤੇ ਤਕਰੀਬਨ 4-5 ਘੰਟੇ ਦੇ ਕਰੀਬ ਉਹਨਾਂ ਨੂੰ ਕਾਰਵਾਈ ਦੇ ਵਿੱਚ ਲੱਗੇ ਸੀਗੇ। ਤੇ ਜਦੋਂ ਮੌਕਾ ਦੇ ਉੱਪਰ ਜਿਹੜੇ ਹੈਗੇ ਆ ਕਿਸਾਨ ਯੂਨੀਅਨ ਦੇ ਜਿਹੜੇ ਹੈਗੇ ਨੁਮਾਇੰਦੇ ਸੀਗੇ, ਇੱਥੇ ਆਏ ਸੀਗੇ, ਉਸ ਸੰਬੰਧ ਨੂੰ ਲੈ ਕੇ ਸਾਡੇ ਵੱਲੋਂ ਵੀ ਇੱਥੇ ਫੋਰਸ ਡਿਪਲੋਏ ਕੀਤੀ ਗਈ ਸੀਗੀ। ਮੌਕਾ ਦੇ ਉੱਪਰ ਸਾਡਾ ਮੇਨ ਪਰਪਸ ਸੀਗਾ ਲਾਅ ਐਂਡ ਆਰਡਰ ਨੂੰ, ਸਿਚੁਏਸ਼ਨ ਨੂੰ ਬਹਾਲ ਰੱਖਣਾ। ਸੋ ਹੁਣ ਆਪਣੀ NIA ਦੀ ਟੀਮ ਜਿਹੜੀ ਹੈਗੀ ਆਪਣੀ ਕਾਰਵਾਈ ਮੁਕੰਮਲ ਕਰਕੇ ਇੱਥੋਂ ਜਾ ਚੁੱਕੀ ਹੈ।
ਇਹ ਆਈ ਕਿੱਥੋਂ ਦੀ ਟੀਮ?
ਇਹ ਲਖਨਊ ਤੋਂ ਜਿਹੜੀ ਹੈਗੀ ਟੀਮ ਸੀਗੀ।
ਨਾਲੇ ਉਹ ਕਹਿ ਰਹੇ ਸੀ ਗੱਡੀ ਚੰਡੀਗੜ੍ਹ ਤੋਂ ਆਈ ਹੈ।
ਨਹੀਂ, ਗੱਡੀ ਦਾ ਨਹੀਂ ਪਤਾ, ਬਟ ਜਿਹੜੀ ਟੀਮ ਸੀਗੀ ਉਹ ਲਖਨਊ ਦੀ ਟੀਮ ਸੀਗੀ। ਸਾਡਾ ਕੰਮ ਮੇਨ ਕੰਮ ਜਿਹੜਾ ਸੀਗਾ ਲਾਅ ਐਂਡ ਆਰਡਰ ਨੂੰ ਪੀਸਫੁਲ ਰੱਖਣਾ। ਅਸੀਂ ਇੱਥੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਣਾ ਸੀਗਾ। ਉਹ ਅਸੀਂ ਆਪਣੀ ਡਿਊਟੀ ਕਰਕੇ ਹੁਣ ਜਿਹੜੀ ਹੈਗੀ ਉਹਨਾਂ ਦੀ ਰੇਡ ਖਤਮ ਹੋ ਗਈ, ਉਹ ਆਪਣੀ ਪਾਰਟੀ ਜਿਹੜੀ ਹੈਗੀ ਰੇਡ ਖਤਮ ਕਰਕੇ
ਕੋਈ ਉਹਨਾਂ ਨੇ ਕੰਪਲੇਂਟ ਤਾਂ ਨਹੀਂ ਦਿੱਤੀ NIA ਦੇ ਅਧਿਕਾਰੀਆਂ ਨੇ, ਕਿਉਂਕਿ ਉਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਜਿਵੇਂ
ਨਹੀਂ, ਉਹ ਜਦੋਂ ਆਊਗੀ ਉਸ ਮੁਤਾਬਕ ਦੇਖਿਆ ਜਾਊਗਾ।
ਠੀਕ ਹੈ।